ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਚੱਲੇ ਆ ਸ਼ਾਪਿੰਗ ਕਰਨ ਵਾਸਤੇ ਖੰਨੇ ਸ਼ਹਿਰ ਤੇ ਟਾਈਮ ਸਾਢੇ ਬਾਰਾਂ ਦਾ ਹੋ ਗਿਆ ਹੈ ਤੇ ਅੱਜ ਧੁੱਪ ਹੈਗੀ ਆ ਬਹੁਤ ਜ਼ਿਆਦਾ ਤੇਜ਼ ਆ। ਦੇਖੋ ਜੀ, ਘਰ ਦੇ ਵਿੱਚੋਂ ਨਾ ਘਰ ਚੋਂ ਨਿਕਲਣਾ ਬਹੁਤ ਜ਼ਿਆਦਾ ਔਖਾ ਹੈ। ਪਹਿਲਾਂ ਕੱਪੜੇ ਕੁੱਪੜੇ ਧੋਣ ਲੱਗ ਗਏ, ਸਾਰਾ ਕੰਮ ਨਿਬੇੜ ਕੇ ਹੁਣ ਚੱਲੇ ਆ। ਚਲੋ ਜੀ, ਹੁਣ ਆਪਾਂ ਚੱਲਦੇ ਆ। ਪਹਿਲਾਂ ਏਸੀ ਵਾਲੇ ਕਮਰੇ ਦੇ ਵਿੱਚ ਤੁਹਾਨੂੰ ਬਿਲਕੁਲ ਪਤਾ ਨਹੀਂ ਤਾਂ ਲੱਗਦਾ ਹੈ ਗਰਮੀ ਦਾ, ਤੇ ਹੁਣ ਜਦੋਂ ਜਾਣ ਲੱਗੇ ਨਾ ਤਾਂ ਹੁਣ ਪਤਾ ਲੱਗਿਆ ਵੀ ਇੰਨੀ ਜ਼ਿਆਦਾ ਗਰਮੀ ਆ ਤੇ ਪੂਰੀ ਐਨ ਕੈੜੀ ਧੁੱਪ ਆਏ। ਚਲੋ ਜੀ, ਹੁਣ ਆਪਾਂ ਚੱਲੀਏ।
ਤੁਹਾਡੇ ਸੂਟ ਸਾਟ ਦੇਖਣੇ ਆ ਜੀ।
ਉਹ ਜਲਦੀ ਕਰੋ। ਕਿਹੜੀ ਦੁਕਾਨ ਤੇ ਚੱਲੀਏ?
ਉਹਨਾਂ ਦੇ ਚੱਲਦੇ ਆ, ਉਹਨਾਂ ਦੇ।
ਧੁੱਪ ਬਹੁਤ। ਦੇਖੋ ਜੀ, ਰੱਖੜੀਆਂ ਕਰਕੇ ਨਾ ਬਹੁਤ ਜ਼ਿਆਦਾ ਰਸ਼ ਹੈ ਤੇ ਸੋਹਣੇ ਸੋਹਣੇ ਸੂਟ ਖਰੀਦ ਰਹੀਆਂ ਨੇ ਮੇਰੀਆਂ ਭੈਣਾਂ।
ਸੂਟਾਂ ਦੀ ਮਸਲੀਨ ਦੇ ਬੜਬੜੀ ਦੇ, ਆਹ ਦੇਖੋ, ਸਾਰੀ ਵਿਆਹ ਸ਼ਾਦੀ ਦੇ ਸੂਟਾਂ ਦੀ ਸੇਲ ਲੱਗੀ ਹੈ।
ਗਰਮੀਆਂ ਵਾਲੇ ਸੂਟਾਂ ਦੀ ਸੇਲ ਲੱਗੀ ਹੋਈ ਹੈ, ਵਾਈਟ ਰੰਗ ਦੇ ਫਿੱਕੇ ਫਿੱਕੇ ਜਿਹੇ ਰੰਗ ਹੈ। ਜਾਮੇ ਲੈ ਲਓ, ਜਿੰਦੇ ਲੈ ਲਓ, ਚਾਕੂ ਲੈ ਲਓ। ਆਹ ਸਾਹਮਣੇ ਕਰੀ।
ਜਿੱਧਰ ਆਊਗੀ ਸੋਬਰ ਕਲਰ ਆਊਗਾ।
ਨਹੀਂ, ਤੁਸੀਂ ਡਾਰਕ ਦਿਖਾ ਦਿਓ ਮੈਨੂੰ।
ਡਾਰਕ ਦਿਖਾਓ, ਬੱਚੇ ਛੱਡਦੇ ਨਹੀਂ ਹੈਗੇ ਫਿਰ।
ਕੇਲੇ ਕੇਲੇ ਕੇਲੇ, ਮਲਾਈ ਕੇਲੇ, ਵਧੀਆ ਮਿੱਠੇ ਕੇਲੇ।
ਰਾਤ ਨੂੰ ਨਾ ਦੋ ਵਜੇ ਸਾਡੇ ਦੋ ਵਜੇ। ਹੋਰ ਦੇ ਦੇ ਦੇ। ਬੁਰ ਤਾਂ ਨਹੀਂ ਆਊਗਾ ਇਹਦੇ ਪਰ?
ਸਭ ਟੈਨਸ਼ਨ ਫਰੀ ਨਾ ਨਾ, ਬੂਰਾ ਜੇ ਵਾਪਸੀ, ਚਾਹੇ ਦਸ ਵਾਰ ਧੋਤੀ ਹੋਵੇ, ਬੂਰਾ ਆ ਗਿਆ ਵਾਪਸੀ
ਆਹ ਵੀ ਦੇ ਦੇ ਇਸ ਤੋਂ ਗਾਫ ਵੀ
ਚਲ ਠੀਕ ਹੈ, ਬੋਰੀ ਸੁੱਟ ਕੇ ਜਾਵਾਂਗੇ।
ਸਾਡੀ। ਜੀ ਗਾਹਕ ਸਾਡੇ ਲਈ ਤਾਂ ਰੱਬ ਦਾ ਰੂਪ ਹੈ, ਜੋ ਮਰਜ਼ੀ ਕਰ ਸਕਦਾ।
ਚਲ ਠੀਕ ਹੈ ਫਿਰ ਤਾਂ।
ਇਸ ਤੋਂ ਥੋੜਾ ਫਾਇਦਾ
ਅੱਗੇ ਵੀ ਤੁਸੀਂ ਬਣਾਇਆ, ਅੱਗੇ ਨਹੀਂ ਤੁਹਾਨੂੰ ਕਹੇ।
ਹਾਂ ਹਾਂ, ਅੱਗੇ ਜਾਂ ਕੰਬਲ ਵਗੈਰਾ ਲੈ ਕੇ ਗਈਆਂ, ਪਰ ਚਿੱਟਾ ਰੰਗ ਨਾ ਹੋਵੇ ਬਿਲਕੁਲ ਵੀ ਚਾਦਰ ਦੇ ਵਿੱਚ।
ਹਾਂਜੀ ਹਾਂਜੀ। ਇੱਕ ਦੇਖੋ, ਸਾਰੀ ਚੀਜ਼ ਦਿਖਾਊਂਗਾ, ਫਿਰ ਮੈਂ ਹੌਲੀ ਹੌਲੀ ਸਮਝੀ ਜਾਊਂਗਾ ਤੁਹਾਡਾ ਚੋਇਸ ਕੀ ਹੈ, ਪਰ ਮੈਂ ਪੈਟਰਨ ਦਿਖਾਊਂਗਾ ਪਹਿਲਾਂ ਕੀ ਹੈ।
ਹਾਂ, ਠੀਕ ਹੈ।
ਇਹ ਵੀ ਸਾਢੇ ਛੇ ਸੌ ਦੀ ਰੇਂਜ 'ਚ ਹੈ ਮੈਡਮ,
ਇਹ ਚ ਹੈ ਸਾਰੇ
ਇੱਕ ਸਾਡਾ
ਅੱਛਾ,
ਪਿਓਰ ਕਾਟਨ ਦੇ ਵਿੱਚ ਹੈ।
ਜਿਹੜਾ ਬੈੱਡ ਆ ਨਾ, ਉਹ ਸਾਢੇ ਛੇ ਬਾਈ ਛੇ ਦਾ।
ਜੈਪੁਰੀ ਡਿਜ਼ਾਈਨ
ਕੋਈ ਦਿੱਕਤ ਨਹੀਂ ਵੀਰ ਜੀ। ਇਹ ਜਿਹੜਾ ਸਾਈਜ਼ ਹੈ, ਇਹ ਨੱਬੇ ਬਾਈ ਇੱਕ ਸੌ ਅੱਠ ਦੇ ਵਿੱਚ ਹੈ, ਠੀਕ ਹੈ
ਬਸ ਠੀਕ।
ਸੈੱਟ ਹੈ ਜੀ, ਚਾਦਰ ਸਣੇ ਜਿੱਦਾਂ ਕਿ ਆ ਇਕੱਲੇ ਨੇ ਤੇ ਇਹਦੇ ਨਾਲ ਚਾਦਰ
ਜੀ। ਇਹ ਤੁਸੀਂ ਜਿੱਦਾਂ ਮਰਜ਼ੀ ਵਿਛਾ ਸਕਦੇ ਹੋ ਛੇ ਤੋਂ ਸਾਢੇ ਛੇ ਇੰਚ ਗੱਦੇ ਤੇ। ਇਹ ਸੱਤ ਫੁੱਟ ਚੌੜੀ ਹੈ, ਨੌਂ ਫੁੱਟ ਲੰਬੀ ਹੈ।
ਤੇ ਬੈੱਡ ਸ਼ੀਟ ਹੈ ਜੀ ਇਹਦੀ ਕਾਟਨ ਦੀ।
ਉਹ ਛੇ ਸਾਢੇ ਛੇ ਦਾ।
ਬਲੌਗ ਬਣਾਉਂਦੇ ਨੇ ਜਿਹੜੇ
ਮੇਰੇ ਆ
ਪੂਰੀ ਆਉਨੇ ਅਸੀਂ ਸਮਾਨ ਖਰੀਦਣ।
ਸਾਡੇ ਕੋਲ ਇੱਕ ਸਮਰਾਲੇ ਤੋਂ ਵੀ ਗਾਹਕ ਆ,
ਆ ਮੇਰੇ ਧਿਆਨ।
ਅੱਛਾ,
ਟਿਕਟੋਕ ਦੇ ਕਾਫੀ ਸਟਾਰ ਆ ਉਹ।
ਹਾਂਜੀ,
ਉਹ ਮੁੰਡਾ ਮੇਰੇ ਖਿਆਲ ਸੱਤਰ ਅੱਸੀ ਹਜ਼ਾਰ ਦੱਸਦਾ ਜੀ ਮੈਨੂੰ, ਕਹਿੰਦਾ ਅਸੀਂ ਉਹ ਸਾਡੇ ਤੋਂ ਸਮਾਨ ਲੈ ਕੇ ਜਾਂਦੇ ਨੇ, ਸੱਤਰ ਅੱਸੀ ਹਜ਼ਾਰ ਰੁਪਏ ਮਹੀਨਾ ਕਮਾਉਂਦਾ ਉਹ।
ਹਾਂ, ਨਿਕਲੀ।
ਕਿਹੜੀ ਜਗ੍ਹਾ? ਸਮਰਾਲੇ ਤੋਂ ਹੀ। ਸਾਡੇ ਕੋਲ ਬਹੁਤ ਆਉਂਦੇ ਹੀ ਏਦਾਂ ਸਮਰਾਲੇ ਤੋਂ।
ਹੁਣ ਤਾਂ ਸਾਰੇ ਹੀ ਪਾਈ ਜਾਂਦੇ ਨੇ।
ਉੱਥੇ ਇੱਕ ਮੁੰਡਾ ਸੀ ਉਹ ਜਿਹਦੀ ਬੋਡੀ ਬਣੀ ਸੀ, ਉਹ ਕਾਫੀ ਪੁਰਾਣੇ ਗਾਹਕ ਨੇ ਸਾਡੇ।
ਉਹ ਨਹੀਂ ਬਤਾਓ, ਬਲੌਗ ਹੀ ਬਣਾਓ।
ਮਤਲਬ ਉਹ ਸਾਨੂੰ ਸਾਰੀ ਦੱਸ ਕੇ ਗਿਆ, ਕਹਿੰਦਾ ਤੁਸੀਂ ਵੀ ਐਡਵਰਟਾਈਜ਼ ਕਰਾਣੀ ਆ ਹੋਰ। ਮੈਂ ਕਿਹਾ ਵੀਰੇ ਸਾਡੇ ਕੋਲ ਤਾਂ ਕੋਈ ਨਹੀਂ।
ਅਸੀਂ ਕਰ ਦਾਂਗੇ ਆਪਣੇ ਚੈਨਲ
ਆਹ ਸ਼ਹਿਰ 'ਚ ਤਾਂ ਪਤਾ ਵੀ ਨਹੀਂ ਲੱਗਦਾ ਹੈਗਾ।
ਉਹ ਕਹਿੰਦਾ ਅਸੀਂ ਆਪਣੇ ਚੈਨਲ ਤੇ ਲੈ ਕੇ ਆਏ। ਇਹ ਅੱਠ ਸੌ ਦੀ ਰੇਂਜ ਹੈ। ਇਹ ਪਿਓਰ ਲੱਠੇ ਦੀ ਚਾਦਰ ਹੈ, ਜਿਹੜਾ ਲੱਠਾ ਹੁੰਦਾ ਹੁੰਦਾ ਸੀ ਪੁਰਾਣੇ ਟਾਈਮ, ਇਹ ਉਹਦੀ ਬੈੱਡਸ਼ੀਟ
ਹਾਂ,
ਇਹਦੇ ਨਾਲ। ਆਹ ਦੇਖੋ, ਆਹ ਬੈਡਸ਼ੀਟ
ਇਹ ਸਿਰਹਾਣੇ ਨਾਲ। ਇਹ ਸਾਈਜ਼ ਨਾਰਮਲ ਹੈ ਜੀ,
ਇਹਦੇ ਚ ਹੈਗੇ ਨਹੀਂ ਰੰਗ ਰੰਗ
ਉਹ
ਪਿੱਲੋ ਕਵਰ ਸਾਈਜ਼।
ਕਿੰਨੇ ਰੰਗ
ਲੈਣਾ ਪਰਲੇ ਲੈਣੇ
ਕਿਹੜਾ?
ਉਹ ਵਾਲੇ
ਬਾਈ, ਉਹ ਲੈਣੇ,
ਹੁਣ ਤੁਸੀਂ ਮੈਨੂੰ ਇਹ ਦੱਸੋ, ਇੱਕ ਤਾਂ ਖੱਦਰ ਕੇਸਮੈਂਟ ਦੇਖੀ ਆਪਾਂ, ਇੱਕ ਜੈਪੁਰੀ, ਇੱਕ ਲੱਠੇ ਵਾਲੀ ਹੈ, ਤਿੰਨਾਂ ਚੋਂ
ਉਹ ਠੀਕ ਲੈਣਾ।
ਕਿੰਗ ਸਾਈਜ਼
ਕਿਹੜੀ ਹੈ ਇਸ ਤੋਂ ਵਧੀਆ ਦਿਖਾਣਾ? ਇਹ ਛੇ ਸੌ ਦੀ ਹੈ, ਸਾਢੇ ਛੇ ਸੌ ਦੀ ਹੈ, ਅੱਠ ਸੌ ਦੀ ਹੈ।
ਛੇ ਸੌ ਵਾਲੀ ਦਿਖਾਓ ਸਾਨੂੰ।
ਕੋਈ ਗੱਲ ਨਹੀਂ, ਦੋ ਮੇਲ ਨੇ ਆਪਣੇ ਕੋਲ, ਦੋਨੇ ਮੇਲ ਦੇਖ ਲਿਓ, ਦੋਨੇ ਵਧੀਆ
ਗੱਦੇ ਦਾ ਕਵਰ ਨਹੀਂ ਮਿਲੂਗਾ। ਕਿੰਗ ਸਾਈਜ਼ ਬਾਰਾਂ ਇੰਚੀ ਆ।
ਉਹ ਕਿੰਨੇ ਦੀ ਆ
ਮਿਲਣਗੇ।
ਕਿੰਨੇ ਇੰਚੀ ਕਿੱਦਾਂ?
ਲਾਈ?
ਇਹ ਤਾਂ ਸੈੱਟ ਨੇ ਜੀ,
ਇਹ ਤਾਂ ਸੈੱਟ ਆ ਫਿਰ।
ਅੱਠ ਇੰਚੀ ਤੱਕ ਮਿਲ ਜਾਏਗਾ। ਅੱਛਾ, ਬਹੱਤਰ ਬਾਏ ਪਝੱਤਰ ਸਾਈਜ਼ ਹੋ ਜੂਗਾ, ਬਹੱਤਰ ਬਾਏ ਪਝੱਤਰ, ਇੱਕ ਫੁੱਟ ਦਾ ਹੋਊਗਾ ਉਹ, ਇੱਕ ਫੁੱਟ ਦਾ ਘੱਟੋ ਘੱਟ।
ਦੋ ਸੈੱਟ ਹੈ ਜੀ। ਆ ਲਓ, ਇਹ ਛੇ ਸੌ ਰੁਪਏ ਦੀ ਰੇਂਜ ਦੇ ਹੈ।
ਇੱਕ ਵਾਲਾ ਲੈਣੀ, ਅੱਠ ਇੰਚੀ ਦਾ ਮਿਲ ਜਾਏਗਾ ਸਿੰਗਲ ਪੀਸ, ਡਬਲ ਬੈੱਡ।
ਕਲਰ ਫਾਸਟ ਨੇ, ਬੁਰਾ ਗਿਆ ਵਾਪਸੀ ਹੈ, ਕਿਸੇ ਵੀ ਤਰ੍ਹਾਂ ਦਾ ਨੁਕਸ ਪੈ ਗਿਆ ਸਾਡੀ ਚਾਦਰ ਪਿੱਛੇ ਵਾਪਸੀ ਹੁੰਦੀ ਹੈ।
ਛੋਟੇ ਗੱਦਿਆਂ ਵਾਲੇ ਹੈਗੇ ਨੇ, ਅੱਠ ਅੱਠ ਇੰਚੀ ਤੱਕ ਮਿਲ ਜਾਏਗਾ।
ਆਹ ਦੇਖੋ, ਬੜਾ ਸੋਹਣਾ ਕਲਰ ਡਿਜ਼ਾਈਨ ਹੈ,
ਜੇ
ਇਹਦੇ ਚ ਆ ਪੰਜ ਕਲਰ ਆਪਸ਼ਨ।
ਪਿੱਲੋ ਕਵਰ ਨਾਲ ਮਿਲ ਜਾਣਗੇ।
ਲੈਣੀ ਆ ਫਿਰ ਚੱਜ ਦੀ ਲੈ, ਉਹਦੇ ਨਾਲ ਦੀ।
ਉਹ ਵੱਡੇ ਸਾਈਜ਼ ਆ ਜੀ, ਉਹ ਆਪਣੇ ਵੱਡੇ ਸਾਈਜ਼ ਨੇ, ਜ਼ਿਆਦਾ ਬੜੇ ਸਾਈਜ਼, ਉਹ 'ਚ ਛੋਟਾ ਨਹੀਂ ਆਣਾ।
ਆਪਾਂ ਨੇ ਤਾਂ ਘਰੇ ਵਿਛਾਉਣੀਆਂ ਐ,
ਇਹਦੇ ਵੀ ਖੋਲ ਕੇ ਦੇਖੋ, ਪਿੱਲੋ ਕਵਰ ਬਹੁਤ ਸੋਹਣੇ ਨੇ।
ਨਹੀਂ ਫਿਰ ਆਇਆ ਗਿਆ ਕੋਈ ਵਿਛਾਉਣੀ ਪੈ ਜਾਂਦੀ ਹੈ।
ਹਾਂਜੀ
ਉਹਨਾਂ ਵਾਸਤੇ ਪਈਆਂ ਨੇ। ਜਿਵੇਂ ਆਮ ਆਪਾਂ
ਅੱਛਾ,
ਹਾਂਜੀ, ਉਹ ਤਾਂ ਅਲੱਗ ਤੋਂ ਲੈਣੀ।
ਨੇ ਵਿਛਾਉਣੀ ਆ ਨਾ, ਉਹਦੇ ਵਾਸਤੇ ਆਪਾਂ ਨੇ ਲੈਣੀਆਂ ਨੇ। ਜਿਵੇਂ ਹੁਣ ਰੋਜ਼ ਦੀ ਵਰਤੋਂ ਚ ਆਉਣੀਆਂ ਨਾ ਚਾਦਰਾਂ।
ਤੁਸੀਂ ਇਹ ਡੇਲੀ ਯੂਜ਼ ਲਈ ਹੈ, ਜਿੱਦਾਂ ਮਰਜ਼ੀ ਯੂਜ਼ ਕਰੀ ਜਾਏ।
ਹਾਂ ਹਾਂ ਹੂੰ ਉਹ ਮਹਿੰਗੀ ਚਾਦਰ ਤਾਂ ਐ ਹੁੰਦੀ ਆ
ਕਿੰਗ
ਆਹ ਹੇਠਾਂ ਵਾਲੀ ਦਿਖਾਇਓ,
ਨਾ,
ਸਾਈਜ਼ ਹੈ, ਸਟੈਂਡਰਡ ਸਾਈਜ਼
ਨੀਚੇ ਵਾਲੀ, ਜਮਾਂ ਹੀ
ਜਿਹੜੀ ਮਹਿੰਗੀ ਚਾਦਰ ਦੀ ਗੱਲ
ਇਹ ਛੇ ਇੰਚੀ ਦੇ ਗੱਦੇ
ਨੀਚੇ ਵਾਲੀ,
ਕਰਦੇ ਆ, ਉਹ ਕਦੇ ਕਦੇ
ਆਊਗਾ।
ਜਮਾਂ ਹੀ ਹੇਠਾਂ ਵਾਲੀ, ਜਮਾਂ ਹੀ ਹੇਠਾਂ ਵਾਲੀ,
ਇਹ ਇੱਕ ਫੁੱਟ ਦੇ ਮੈਟਰਸ
ਵਿਛਾਉਣੀ ਪੈਂਦੀ ਆ।
ਜਮਾਂ ਹੀ ਹੇਠਾਂ ਵਾਲੀ।
ਇਹ ਨੌ ਬਾਈ
ਹਾਲ
ਹਾਂ ਹਾਂ,
ਨੌ, ਇਹ ਸੱਤ ਬਾਈ ਅੱਠ।
ਉਹ ਤਾਂ ਫਿੱਕੀ ਆ ਬਹੁਤੀ,
ਆਹ ਲਈ ਹੈ ਜੀ ਉਹ।
ਅੱਛਾ।
ਉਹ ਬਹੁਤੀ ਫਿੱਕੀ ਆ ਜਾਂਦੀ ਆ।
ਇਹਦਾ ਵੀ ਅੱਠ ਇੰਚੀ, ਦਸ ਇੰਚੀ, ਇੱਕ ਫੁੱਟ ਦੇ ਲਈ ਇਹ ਚਾਰ ਤੇ ਛੇ ਤੇ ਆਊਗਾ।
ਇੰਨੇ ਗੂੜੇ ਵੈਸੇ ਵੀ ਨਹੀਂ ਆਣੇ ਮੈਡਮ, ਹੁਣ ਨਹੀਂ ਚੱਲਦੇ ਇੰਨੇ ਜ਼ਿਆਦਾ ਨਾ, ਨਾ ਸਾਡੇ ਕੋਲ ਵਿਕਣ।
ਇਹ ਛੋਟੇ ਗੱਦਿਆਂ ਲਈ, ਮਤਲਬ ਕਿ ਸਟੈਂਡਰਡ ਸਾਈਜ਼ ਹੈ, ਇਹ ਓਵਰ ਸਾਈਜ਼। ਸੈੱਟ ਦੇ ਵਿੱਚ ਪੰਜ ਕਲਰ ਨੇ, ਅਲੱਗ ਤੋਂ ਲੈਣੇ ਅਲੱਗ ਤੋਂ ਹੀ ਮਿਲੂਗਾ।
ਕਿਆ ਚਾਦਰਾਂ ਲੈਣੀਆਂ ਆਪਾਂ ਨੇ?
ਆਪਾਂ ਨੇ ਲੈਣੀਆਂ ਏ ਚਾਰ ਤਾਂ ਡਬਲ ਬੈੱਡ ਦੀਆਂ ਲੈਣੀਆਂ, ਤਿੰਨ ਲਵਾਂਗੇ ਸਿੰਗਲ।
ਉਸ ਟਾਈਮ ਬਾਅਦ ਦੇਖੋ, ਫਰਕ ਤਾਂ ਪੈਣਾ ਹੀ ਹੈ ਕਾਟਨ ਦਾ, ਪੈਂਦਾ ਹੀ ਪੈਂਦਾ।
ਆਹ ਕਰ ਦੋ ਇੱਕ ਚਾਦਰ, ਆਹ ਵਧੀਆ। ਵਾਈਟ ਰੰਗ ਨਾ ਹੋਵੇ, ਸਾਡੇ
ਇਹ ਵਾਲਾ
ਮੈਡਮ
ਵਾਈਟ
ਮਿੱਟੀ ਬਹੁਤ ਜ਼ਿਆਦਾ ਹੈ।
ਤੁਹਾਡੇ ਸਾਹਮਣੇ ਆ, ਸਾਡੇ ਵੱਲੋਂ ਦੋ ਮਹੀਨੇ ਬਾਅਦ ਆ ਕੇ ਚੇਂਜ ਕਰ ਸਕਦੇ ਹੋ, ਤੁਹਾਨੂੰ ਪਤਾ ਹੈ, ਚਾਹੇ ਪੈਸੇ ਲਿਜਾ ਸਕਦੇ ਹੋ, ਸਾਨੂੰ ਕੋਈ ਏਦਾਂ ਦਾ ਵਹਿਮ ਨਹੀਂ।
ਥੋੜੀ ਆ ਇਹ। ਇੱਕ ਆਹ ਦੇ ਦਿਓ, ਦੇ ਦਿਓ, ਕਾਹਨੂੰ ਖੋਲਦੇ ਹੋ, ਦੇ ਦਿਓ ਇੱਕ।
ਵਧੀਆ, ਕੁੜਤੇ ਪਜਾਮੇ ਵੀ ਕਾਟਨ ਆਉਂਦਾ।
ਸਾਡੇ ਕੋਲ ਸਵੇਰੇ ਖੜੇ ਹੋ ਜਾਏ। ਸਾਡੀ ਅੱਜ ਦਾ ਸਾਡਾ ਸਿਸਟਮ ਹੈ ਜੀ, ਗਾਹਕ ਨਹੀਂ ਆਪਾਂ ਖਰਾਬ ਕਰਨਾ, ਗਾਹਕ ਦੀ ਲੋੜ ਆ
ਬਹੁਤ ਚੀਜ਼ਾਂ
ਇਹ ਛੇ ਸੌ ਦੀ।
ਸਾਨੂੰ। ਛੇ ਸੌ
ਆਹ ਦੇ, ਆਹ ਦੇ ਦਿਓ ਇੱਕ।
ਇਹ ਠੀਕ ਆ ਰੰਗ।
ਕਿੰਗ ਸਾਈਜ਼
ਲੱਕੀ ਆ ਪੈਕ ਕਰ ਆ ਜੀ।
ਬੜੀ ਹੈ।
ਇੱਕ ਕਿਹੜੀ ਕਿਹਾ ਸੀ ਤਰਨ ਨੇ? ਆਹ
ਜੇ ਮੇਰੇ ਕਹੇ ਤੇ ਇੱਕ ਪੀਸ
ਨਹੀਂ, ਹੋਰ ਦਿਖਾ ਦਿਓ ਕੋਈ।
ਹਾਂ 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 ਹਾਂ।
ਹੋਰ ਖਿਲਾਣਾ ਤਾਂ ਆਹ ਵੀ ਪੀਸ ਦੇਖੋ, ਇਹ ਚ ਗ੍ਰੀਨ ਕਲਰ ਵਿਕ ਗਿਆ ਕਿ ਬੜਾ ਵਧੀਆ ਕਲਰ ਹੈ ਵੀ।
ਆਦੇ ਸਰਾਣੇ ਦੇ ਕਿੰਗ ਸਾਈਜ਼ ਹੈ।
ਕਲਰ ਉਹ ਦਵਾਂਗੇ ਆਪਾਂ ਜਿਹੜੇ ਅੱਜ ਕੱਲ ਚੱਲਦੇ ਨੇ, ਅੱਗੇ ਫੈਸਟੀਵਲ ਹੈ, ਜਿੱਦਾਂ ਮਰਜ਼ੀ ਯੂਜ਼ ਕਰੀ ਜਾਵੇ ਬੰਦਾ।
ਤੇਰਾਂ।
ਸਿੰਗਲ ਕਲਰ ਮੈਚਿੰਗ ਨਾਲ
ਕਿਵੇਂ ਲੱਗਿਆ ਤੈਨੂੰ ਆਹ ਕਲਰ?
ਚੱਲ ਆਹ ਵੀ ਠੀਕ ਆ, ਠੀਕ ਆ ਇਹ।
ਵਧੀਆ ਪਿੰਕ ਠੀਕ ਆ।
ਚੱਲ ਆਹ ਦੇ ਦਿਓ ਇੱਕ।
ਕਲਰ
ਚਲੋ ਇੱਕ ਆਹ ਹੋ ਗਿਆ, ਤਿੰਨ ਹੋ ਗਈਆਂ।
ਦੋ ਹੋ ਗਿਆ, ਤਿੰਨ ਹੋ ਗਿਆ, ਹੈਂ?
ਥੋੜਾ ਜਿਹਾ ਅਲੱਗ ਵੀ ਚਾਹੀਦਾ ਹੈ।
ਦੋ ਹੋ ਗਏ,
ਹਲਾ ਲੱਕੀ ਆ ਵੀ ਫਿਰ ਇੱਕ ਮੇਰੇ ਗਏ ਤੇ ਆ ਗੋਦੀ
ਦੋ ਹੋ ਗਈਆਂ।
ਇਹਦੇ ਵਿੱਚ ਦੋ ਪ੍ਰਿੰਟ
ਨਹੀਂ, ਇਹ ਤਾਂ ਹੋਰ ਦਿਖਾਓ ਜੀ, ਇਹ ਤਾਂ ਰਹਿਣ ਦੇ।
ਇਹ ਤਿੰਨ ਸੌ ਟੀਸੀ ਹੈ ਜੀ, ਤੁਹਾਡੇ ਉੱਧਰ ਬਾਹਰ ਟੀਸੀ ਚੱਲਦੇ, ਤੁਹਾਨੂੰ ਤਾਂ ਪਤਾ, ਕੱਪੜੇ ਹੱਥ ਲਾਏ ਤੇ।
ਮੇਰੇ ਬੇਸ ਵਾਈਟ ਦੇ ਵਿੱਚ ਹੋਰ ਕੱਪੜੇ 'ਚ ਬੇਬੀ ਵੀ ਦਿਖਾ ਦੇ।
ਇਹ ਤਿੰਨ ਸੌ ਥ੍ਰੈਡ ਕਾਊਂਟ ਦੀ ਬਣੀ ਹੋਈ ਚਾਦਰ ਆ, ਪਿਓਰ ਹੈਂਡਮੇਡ ਦੀ।
ਇਸੇ ਦੇ ਵਿੱਚ ਹੋਰ ਫੈਬਰਿਕ ਪਿਆ, ਉਹ ਸਾਡੇ ਕੋਲ ਲੱਗੀ ਆ ਸੈਲਫ ਪ੍ਰਿੰਟ ਵਾਲੀ ਜਿਹੜੀ ਹੁਣ ਆਈਆਂ
ਉਹ ਦਿਖਾਇਆ ਤਾਂ ਕਲਰ ਜਿਹੜਾ ਆਹ ਸਾਹਮਣੇ ਪਿਆ।
ਵਾਈਟ 'ਚ ਹੋਰ ਵੀ ਆਪਸ਼ਨਸ ਹੈਗੀਆਂ ਨੇ।
ਨੇ, ਜਿਹੜੇ ਹੁਣ ਲਾਈਆਂ ਨੇ ਦੋ ਖੋਲ ਕੇ।
ਨਹੀਂ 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 ਮੈਡਮ, ਡਲ ਹੋ ਗਈ ਕਬਾਬ ਸੀ ਇਹ ਤੋਂ ਤੋਂ ਬਾਅਦ ਮਤਲਬ ਹੀ ਨਹੀਂ।
ਨਹੀਂ, ਇਹ ਨਹੀਂ ਗੱਲ ਤਾਂ ਨਹੀਂ ਹੁੰਦੀ ਤੁਹਾਨੂੰ।
ਅਸੀਂ ਦੋ ਸੌ ਚਾਦਰ ਇਹ ਤਾਂ ਫੇਰ ਅਸੀਂ ਵੀਹ ਪੱਚੀ ਸੈੱਟ ਵੇਚੇ ਹੋਣਗੇ ਇਕੱਲੇ।
ਕਾਟਨ ਆ ਬਸ। ਨਹੀਂ ਲੱਕੀ, ਕੱਢੀ ਆਪਣਾ ਕੱਪੜਾ ਦਿਖਾ ਦਈਏ ਨਾ।
ਚਾਦਰ ਮੈਂ ਦੋ ਸੌ ਪੀਸ ਤੋਂ ਉੱਤੇ ਸੇਲ ਕਰ ਚੁੱਕਿਆ ਹੂੰ।
ਸੈਲਫ ਪ੍ਰਿੰਟ ਵਾਲੇ ਜਿਹੜੇ ਹੁਣ ਆਈ,
ਇਹ ਨਹੀਂ ਯਾਰ ਵਧੀਆ
ਦਿਲ ਕਰਦਾ ਉਹ ਚ ਬੈੱਡ 'ਚ ਵਿਛਾ ਲਿਓ।
ਇਹਦੇ ਪਿੱਲੋ ਕਵਰ ਨੇ
ਹੈਗੀ, ਹੋਰ ਦਿਖਾਓ।
ਅੱਜ
ਡਾਰਕ
ਉਹ ਪਿੱਛੇ ਪਈਆਂ ਨੇ ਜਿਹੜੀਆਂ
ਕੱਲ੍ਹ ਦਾ ਟ੍ਰੈਂਡ ਆ,
ਹੈਂ, ਇਹ
ਨੀਲੇ ਜਿਹੇ ਕਲਰ ਦੀਆਂ, ਉਹ ਦਿਖਾ ਦਿਓ
ਅੱਜ ਕੱਲ੍ਹ ਦਾ ਤਾਂ ਟ੍ਰੈਂਡ ਹੀ ਹੈ।
ਰੰਗ ਹੋਰ ਦਿਖਾ ਦੇ, ਦਿਖਾ ਇਹ ਕੱਪੜੇ ਜਿਹੇ।
ਇਹ ਕੱਪੜੇ 'ਚ ਹੋਰ ਖਤਮ ਹੋ ਗਈ ਆ ਸਾਰਾ। ਹੁਣ ਤੇ ਬਲੂ ਕਲਰ
ਅੱਠ ਬਾਈ ਨੌ ਬਾਈ ਨੌ।
ਇਹ ਤਾਂ ਕਰੀ ਦੇ ਵਧੀਆ ਚਾਦਰ ਇਹ।
ਇਹ ਵੀ ਸਾਰੇ ਸੈਲਫ ਪ੍ਰਿੰਟ ਦੇ ਵਿੱਚ,
ਕਰੀ ਦੇ।
ਇੱਕ ਆ ਰਾਜੇ ਤਿੰਨ ਕਰਦੇ।
ਇੱਕ ਆਹ ਵੀ ਵਧੀਆ ਯਾਰ, ਦਲੀਚੇ ਵਾਲੀ ਚਾਦਰ।
ਨਾ, ਜਿਹੜੀਆਂ ਪਿਛਲੇ ਪਾਸੇ ਪਈਆਂ।
ਇਹ ਤਾਂ ਪਹਿਲੀ ਹੈ, ਇਹ ਤਾਂ
ਇਹ ਸਾਰੀ ਨਵੀਂ ਕਲੈਕਸ਼ਨ ਹੈ।
ਠੀਕ
ਹਾਲੇ ਅੱਜ ਮਾਲ ਆਇਆ।
ਤਿੰਨ ਹੋਈਆਂ ਨੇ, ਤਿੰਨ ਹੋ ਗਈਆਂ।
ਠੀਕ, ਤਿੰਨ ਚਾਦਰਾਂ ਦੇ ਦਿਓ ਸਾਨੂੰ। ਇਹ ਚਾਰ ਕਰ ਦਿਓ, ਡਬਲ ਬੈੱਡ ਦੀ ਹੋ ਗਈ ਚਾਰ,
ਬੌਸ, ਆ ਜਿਹੜੀ ਹੁਣ ਆਈ ਹੈ ਕਿੰਨੇ ਦੀ ਹੈ?
ਤਿੰਨ ਤਿੰਨ ਹੋਈ ਹੈ। ਪੰਦਰਾਂ ਸੌ।
ਇੱਕ ਹੋਰ ਕਰ ਦਿਓ ਫਿਰ।
ਪੰਦਰਾਂ ਸੌ।
ਆਹ ਦਲੀਚਾ ਕਰਨਾ।
ਠੀਕ, ਇਹ ਤਾਂ ਰਹਿ, ਇਹ ਤਾਂ ਰਹਿਣ ਦਿਓ
ਹਾਂ, ਚੀਜ਼ ਵਧੀਆ ਇਹ। ਆਹ ਕਰਿਓ, ਖੋਲਿਓ ਆਹ।
ਬਹੁਤ ਟ੍ਰੈਂਡ ਆ ਮੈਡਮ ਇਸ ਟਾਈਮ ਤਾਂ ਜੈਪੁਰੀ ਸਟਾਈਲ। ਉਹ ਜਿਹੜੇ ਦੇਖ ਰਹੇ ਆ ਏਸੀ ਸੈੱਟ ਵਗੈਰਾ, ਬਹੁਤ ਵਧੀਆ ਚੀਜ਼ ਆ। ਆ ਚੱਕ ਲਓ ਜੀ।
ਯਾਰ, ਪੀਸ ਖੋਲ ਕੇ ਚੈੱਕ ਕਰ, ਖੋਲ ਕੇ ਨਾ ਪੀਸ ਚੈੱਕ ਕਰਨਾ।
ਹਾਂਜੀ, ਜਿਹੜੀ ਤੁਸੀਂ ਮੈਡਮ ਆਹ ਚੀਜ਼ ਕਹਿ ਰਹੇ ਹੋ ਨਾ ਵੀ ਖਰਾਬ ਹੋ ਜੂ, ਕਿਸੇ ਵੀ ਤਰ੍ਹਾਂ ਦੀ, ਸਾਲ ਡੇਢ ਸਾਲ ਬਾਅਦ ਗੇੜਾ ਲੱਗਿਆ, ਤੁਹਾਡਾ ਪੀਸ ਵਾਪਸ ਹੋ ਜਾਊਗਾ।
ਫਿਰ। ਆਹ ਠੀਕ ਆ, ਨਹੀਂ ਆਹ ਲੈ ਲੈਣੇ। ਚਲੋ ਇਹ ਵੀ ਕਰ ਦਿਓ ਫਿਰ,
ਇਹ ਮੈਂ ਹੁਣ ਨਹੀਂ ਵੇਚ ਰਿਹਾ, ਅਗਰ ਤਾਂ ਇੰਨੇ ਗੌਰ ਨਾਲ ਕਹਿ ਰਿਹਾ। ਇਹਦੇ ਮੇਰੇ ਕੁਸ਼ਨ ਸੈੱਟ ਵਾਲੇ ਵੀ ਆਉਂਦੇ ਨੇ, ਸ਼ਾਇਦ ਮੈਂ ਤੁਹਾਨੂੰ ਉਸ ਦਿਨ ਵੀ ਦਿਖਾਏ ਹੋਣਗੇ ਫਿਰ।
ਹਾਂ,
ਕਲਰ ਵਧੀਆ ਲੱਗੇਗਾ।
ਹੂੰ
ਚਲੋ ਇਹ ਕਰ ਦਿਓ ਫਿਰ ਚਾਦਰ,
ਇਹ ਐਦਾਂ ਵਿਛਣੀ ਆ ਮੈਡਮ, ਇਹ ਘੁੰਮ ਕੇ ਵੀ ਨਹੀਂ ਵਿਛਣੀ। ਆ ਰਾਜੇ ਉਧਰੋਂ ਲੱਕੀ ਖੋ ਕਰ ਇਹਨੂੰ, ਲੱਕੀ ਲੱਕੀ ਨੂੰ ਫੜਾ ਦੇਣਾ।
ਅੱਧਾ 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 ਲੱਗਣਾ
ਇਹ ਕਿੰਨੇ ਦੀ ਹੈ ਜੀ?
ਇਹ ਤਾਂ ਬਹੁਤ ਵੱਡੇ ਸਾਈਜ਼ ਹੈ, ਨੌ ਬਾਈ ਨੌ ਦੇ।
ਇਹ ਨੌ ਬਾਈ ਨੌ ਦੀ ਕਿੰਨੇ ਦੀ?
ਹਾਂ, ਨੌ ਬਾਈ ਨੌ
ਕਰਦੇ
ਇਹ ਕਿੰਨੇ ਦੀ ਹੈ?
ਇਹ ਪੰਦਰਾਂ ਸੌ।
ਪੰਦਰਾਂ ਸੌ।
ਕਿਉਂ ਆ ਦੇ
ਇਹ ਵਿਛਣੀ ਵੀ ਏਦਾਂ ਹੀ ਆ। ਇਹ ਸਿਰ ਪਾਸਾ ਜਿੱਦਾਂ ਫੁੱਲ ਵਧੀ ਜਾਣੇ ਆ, ਇਹ ਪੈਰਾਂ ਪਾਸੇ ਵਾਲੇ।
ਥੋੜਾ ਲਾ ਦੇਣਾ
ਇਹਦੇ ਪਿੱਲੋ ਕਵਰ ਡਿਫਰੈਂਟ ਸਟਾਈਲ ਦੇ ਹੋਣਗੇ, ਸਿਮਿਲਰ ਕਿਸੇ ਦੇ ਨਹੀਂ ਹੋਣਗੇ, ਕੰਟਰਾਸਟ ਪਿੱਲੋ ਕਵਰ ਨਾਲ।
ਅੰਦਰ ਡਾਰਕ ਦੇ ਵਿੱਚ
ਆਹ ਕਰ ਦਿਓ,
ਇੱਕ ਆਹ ਦੇ ਦੋ,
ਆ ਹੋ ਗਈ।
ਸਿੰਗਲ ਦਿਖਾਇਓ ਹੁਣ।
ਹੋਰ ਦੱਸਿਓ, ਇਹ 'ਚ ਵੀ ਹੋਰ
ਸਿੰਗਲ,
ਕਾਹ ਵਾਲੀ ਕਰਨੀ
ਇਹ
ਹਾਂ,
ਕਲਰ ਦੇਖ ਲਓ।
ਕਰ ਦਿਓ।
ਅਰਜੁਨ? ਆ ਲੱਕੀ, ਇੱਕ ਆ ਵੀ ਕਰ ਦੇ ਤੀਜੀ ਨਾਲ ਚੌਥੀ।
ਸਿੰਗਲ ਦਿਖਾਇਓ ਤਿੰਨ।
ਆ ਦੇਖੋ ਵੀ ਜੀ ਚੈੱਕ, ਸਵੇਰੇ ਪੀਸ ਵੇਖਿਆ ਇਹਦਾ ਵੀਰੇ ਨੇ।
ਤੇ ਆ
ਸਿੰਗਲ ਕਿਹੜੀਆਂ ਨੇ? ਇੱਧਰ ਪਈਆਂ ਨੇ?
ਬਹੁਤ ਪਈ ਆ ਹਲੇ, ਹੋਰ ਵੀ ਪਈ ਆ।
ਆ ਵਾਲੀ ਦਿਖਾ ਦਾਂ।
ਹੈਂ, ਆਹ ਪਈਆਂ ਨੇ, ਆਹ ਨੇ।
ਹਾਂਜੀ ਹਾਂਜੀ, ਸਾਰੀਆਂ ਨੇ।
ਸੇਮ ਚੀਜ਼ ਹੈ, ਸੇਮ ਕਲਰ ਡਿਜ਼ਾਈਨ ਦਾ ਫਰਕ ਹੈ।
ਕਲਰ ਤਾਂ ਡਿਜ਼ਾਈਨਿੰਗ ਦਾ ਫਰਕ ਆ, ਫੈਬਰਿਕ ਸੇਮ।
ਗੂੜਾ ਹੀ ਲਿਓ, ਗੂੜਾ ਹੀ, ਕਿਉਂਕਿ ਚਿੱਟੀਆਂ ਚਿੱਟੀਆਂ ਬਹੁਤ ਪਈਆਂ ਨੇ।
ਇਹ ਸਾਰੇ ਗੂੜੇ ਨੇ ਮੈਡਮ, ਮੈਂ ਦਊਂਗਾ, ਤੁਸੀਂ ਖੋਲੋ ਤਾਂ ਸਹੀ, ਦੇਖੋ ਤਾਂ ਸਹੀ ਗੱਲ ਹੈ।
ਆਹ ਕਰਦਾ
ਆਪਾਂ ਖੋਲ ਕੇ ਪੀਸ ਦੇਖਾਂਗੇ ਤਦੇ ਪਤਾ ਲੱਗਣਾ ਆਪਾਂ ਕੀ ਮਤਲਬ ਚੀਜ਼ ਲਿੱਤੀ ਹੈ, ਦੇਖੀ ਹੈ। ਇਹ ਤੁਹਾਡਾ ਸੈੱਟ ਬਣਦਾ ਪਿਆ, ਅਗਰ ਸੈੱਟ ਬਣਾਉਣਾ ਬਣਾਉਣਾ ਮੈਡਮ ਇਹਦੇ ਨਾਲ ਦਾ ਸੈੱਟ ਲੈ ਕੇ
ਨਹੀਂ, ਚਾਦਰ ਦਾ ਕਲਰ ਤਾਂ ਗ੍ਰੇ ਹੈ, ਪਿੱਲੋ
ਅਲੱਗ ਅਲੱਗ ਲੈ ਲਓ।
ਅਲੱਗ-ਅਲੱਗ ਲੈ ਲਓ, ਕੋਈ ਦਿੱਕਤ
ਹਾਂ,
ਦਾ ਕਲਰ ਬਲੂ।
ਨਹੀਂ ਹੈ। ਮੈਂ ਕਿਹਾ ਸੈੱਟ ਬਣਦਾ ਲੈਣਾ, ਦੇਖ ਲਓ।
ਅਲੱਗ ਅਲੱਗ ਲੈ ਲਓ। ਹਾਂ, ਸਾਰੇ ਦੇ ਤਾਂ ਗੁਲਾਬੀ।
ਹਾਂਜੀ, ਆਹ ਪਿੱਲੋ ਦਾ ਕਲਰ ਜੇ ਵੀ ਲੈਣੀ ਕੋਈ ਗੱਲ ਨਹੀਂ ਹੋਰ।
ਕਿਹੜੇ
ਸਿੰਗਲ ਹੈ ਇਹ ਸਿੰਘ।
ਹਾਂਜੀ
ਸਿੰਗਲ ਬੈੱਡ ਹੈ ਜੀ, ਬਹੁਤ ਸੋਹਣਾ ਪੀਸ।
ਹਾਂ, ਇਹ ਕਰਦੇ ਇੱਕ।
ਇਹ ਤਾਂ ਮੈਡਮ ਹਲੇ ਆਇਆ ਹੀ ਅੱਜ, ਅੱਜ ਸਟਾਕ ਸਵੇਰੇ
ਹਾਂਜੀ, ਆਹ ਕਰ
ਇੱਕ ਜਿਹੜਾ ਆਹ ਪਿਆ ਖੋਲ ਕੇ ਦਿਖਾਇਆ ਤਾਂ ਆਹ
ਆਇਆ।
ਹੋਰ
ਕੋਈ ਬਲੈਂਕਟ ਲੈਣਾ ਨਵਾਂ,
ਆਹ ਚਾਦਰ ਬਹੁਤ ਵਧੀਆ ਯਾਰ।
ਇਸ ਤੋਂ ਬਾਅਦ ਵੀਰੇ ਸਰੋਸਕੀ ਬਲੈਂਕਟ
ਕਿਹੜੀ
ਆਹਾ, ਇਹਦਾ ਨਾਲ ਵੱਧ ਡੈਕੋਰੇਸ਼ਨ।
ਦਿਖਾਈ ਪੁੱਛ ਕੇ ਆ। ਤੁਹਾਨੂੰ ਆ ਪੈਕਿੰਗ 'ਚ ਨਹੀਂ ਹੈ ਮਿਲਣੀਆਂ, ਜਾਂ ਤੁਸੀਂ
ਵੀ ਜਿਹੜੀ ਆਹ
ਹਾਂ, ਇੱਕ ਆਹ ਕਰਦੇ ਯਾਰ।
ਦੇਖੀਆਂ ਹੋਣਗੀਆਂ ਜਾਂ ਆਨਲਾਈਨ ਸਾਡੇ ਕੋਲ ਵੀ ਕਿਤੇ ਵੀ, ਅਸੀਂ ਆਪ ਡਿਫਰੈਂਟ ਦੇਖ ਕੇ ਲੈ ਕੇ ਆਏ ਹਾਂ।
ਹਾਂ ਬਈ, ਇੱਕ ਆਹ ਕਰ ਦੋ।
ਕੋਈ ਗੱਲ ਨਹੀਂ,
ਹੋਰ ਦੱਸੋ, ਦੋਵੇਂ ਲੈਣਾ
ਇਹਦਾ ਕਿੱਥੇ ਆ ਸਰਾਣਾ ਦੇਖਿਓ।
ਸਭ ਦਊਂਗਾ, ਤੁਸੀਂ ਟੈਨਸ਼ਨ ਫਰੀ ਰਹੋ, ਤੁਸੀਂ ਹਲੇ ਦੇਖੋ ਪਹਿਲਾਂ ਜੀ।
ਕਿ ਦੋਵਾਂ ਲੈ ਕੇ
ਆਹ ਵੀ ਠੀਕ ਲੱਗਦੀ ਤਰਨ ਮੈਨੂੰ।
ਸਿੰਗਲ
ਇਹ ਸਿੰਗਲ ਬੈੱਡ
ਦੀਵਾਨ ਬੈੱਡ ਦੀ ਨਹੀਂ, ਦੀਵਾਨ ਬੈੱਡ ਦੀ ਨੇ, ਸਿੰਗਲ ਦੀ ਨੇ ਚ ਦੇਖ ਲਓ ਕੋਈ।
ਤੇ ਇੱਕ ਆਹ ਕਰ ਦੋ ਤੇ ਇੱਕ ਆਹ ਕਰ ਦੋ, ਦੋ ਹੋ ਗਈਆਂ, ਇੱਕ ਹੋ ਇੱਕ।
ਆ ਵੀ ਕਰੀ ਦੇ ਯਾਰ, ਆ ਵੀ ਇੱਕ ਕਰੀ ਦੇ ਯਾਰ।
ਬੌਸ ਕਿੰਨੇ ਦੀ ਆ?
ਅਸੀਂ ਇਹਦੇ 'ਚ ਹੈਂਡ ਬਲੌਕ ਲੈ ਕੇ ਆਉਂਦੇ ਆ ਜੀ, ਉਹ ਫਰਕ ਹੈ ਜੀ। ਤੁਹਾਡੇ ਆਹ ਸੋਹਣੇ ਲੱਗਣਗੇ ਡਾਰਕ ਨਾਲ ਲਾਈਟ, ਨਾਲੇ ਚਾਰ ਦਿਨ ਕੱਢਿਆ ਕਰਨਗੇ। ਨਾਲੇ ਜਿਹੜੇ ਤੁਹਾਡੀ ਜ਼ਮੀਨ ਹੈ ਨਾ ਉਹ ਲਾਈਟ ਕਲਰ ਦੀ ਆ, ਉਹਦੇ ਨਾਲ ਡਾਰਕ ਕਲਰ ਨੇ। ਬਾਕੀ ਤੁਸੀਂ ਜਿੱਦਾਂ ਕਹੋਗੇ, ਹੋਰ ਲਾਈਟ ਦੇਖਣਾ ਲਾਈਟ ਦੇ।
ਇਹ ਲੰਬਾਈ ਆ ਜੂਗੀ,
ਮੇਰੇ ਕੋਲ ਹੋਰ ਵੀ ਹੈਗੇ ਆ ਰਾਜੇ, ਇੱਕ ਨਵੇਂ ਜਿਹੜੇ ਹੁਣ ਆਏ ਨੇ ਕਢਾਈ ਵਾਲੇ ਦਿਖਾ ਦਿਓ।
ਆਹ ਦੇਖ ਲਓ, ਬਾਰਾਂ ਸੌ ਵਾਲਾ ਇਹਦੇ ਚ ਸਾਡਾ ਆਹ ਡਿਜ਼ਾਈਨ ਬਹੁਤ ਚੱਲਦਾ,
ਮੇਰੇ ਵੱਲੋਂ ਆ ਵੀ ਲੈਣਾ ਤੁਹਾਡੇ, ਆ ਵੀ ਚੱਲੇਗਾ।
ਆਹ ਡਿਜ਼ਾਈਨ ਬਹੁਤ ਚੱਲਦਾ ਹੈ।
ਤੁਹਾਡੇ ਸੋਫੇ ਆ ਵੀ ਦੋਨੋਂ ਰੰਗ ਹੈਗੇ ਨੇ, ਕਰੀਮ ਔਰ ਬਰਾਊਨ।
ਇਹ ਬਾਰਾਂ ਸੌ ਦੀ ਰੇਂਜ 'ਚ ਬਲੈਕ ਦੇ ਬਹੁਤ ਡਿਜ਼ਾਈਨ ਚੱਲਦਾ।
ਇਹ ਨਾ ਲੰਬਾਈ ਤਾਂ ਆ ਜੂਗੀ ਹਨੀ,
ਇਹਦੇ 'ਚ ਕਲਰ ਹੋਰ ਹੈਗਾ?
ਇਹ ਪਿੱਲੋ ਕਵਰ ਬੜੇ ਨੇ ਥੋੜੇ ਜਿਹੇ।
ਉਹ ਵੀ ਦਿਖਾ ਦੇ, ਲਗਜ਼ਮਬਰਗ ਵੀ ਦਿਖਾ ਦੇ ਰਾਜੇ,
ਹਨੀ
ਚਲੋ,
ਲਗਜ਼ਮਬਰਗ ਵੀ ਦਿਖਾ ਦੇ ਮੈਨੂੰ।
ਨਾ ਇਹ ਆ ਤਾਂ ਜਾਊਗਾ ਉਹਦੇ ਪਰ। ਹੋਰ ਦਿਖਾਓ ਤਾਂ,
ਇਹਦੇ 'ਚ ਕਲਰ
ਇਹਦੇ ਚ ਪਲੇਨ ਲੈਣਾ ਤਾਂ ਇੱਕ ਆਹ ਕਲਰ ਹੈ ਰੈਬਿਟ ਫਰ, ਇਹ ਦੋ ਸੌ ਦੀ ਸੈਲਿੰਗ ਹੈ, ਆਪਾਂ ਨੂੰ ਇੱਕ ਸੌ ਅੱਸੀ ਦੀ ਪਏਗਾ।
ਇਹ ਦਿਖਾਓ ਤਾਂ।
ਬੈਕ ਸਾਈਡ ਉਦਾਂ ਹੀ ਆ, ਸਲਿੱਪ ਨਹੀਂ ਕਰੇਗਾ ਕਿਉਂਕਿ ਦੂਜਾ
ਇਹਦੇ ਚ ਚਾਰ ਪੰਜ ਕਲਰ ਹੈਗੇ।
ਨਹੀਂ, ਇਹ ਨਹੀਂ ਵਧੀਆ ਹੈਗਾ।
ਇਹ ਹੁਣ ਥੋੜਾ ਸਿੰਪਲ ਜਿਹਾ ਆ ਗਿਆ ਨਾ, ਤੁਸੀਂ ਹੋਰ ਇਹ ਦਿਖਾਓ ਕੋਈ।
ਕੱਪੜਾ ਲੱਗਿਆ ਹੋਇਆ। ਨਹੀਂ ਨਹੀਂ ਸਿੰਪਲ ਨਹੀਂ ਹੈਗੀ ਇਹ, ਇਹ ਸਟੈਂਡਰਡ ਦੀ ਆਈਟਮ ਹੈ ਜੀ, ਇਹ ਅੱਜ ਕੱਲ੍ਹ ਟ੍ਰੈਂਡ ਆ ਕਦੇ ਆ।
ਹੋਰ ਦਿਖਾਓ, ਇਹ ਨਹੀਂ।
ਨਹੀਂ ਆਪਣੇ ਕੋਲ ਤਾਂ ਫਿਰ ਉਹੀ ਆਣੇ ਆ ਜਿਹੜੇ ਆ ਨਵੇਂ ਪਏ।
ਆਹ ਦਿਖਾਓ ਦੂਆ।
ਉਹ ਕੱਪੜੇ ਤਾਂ ਫਿਰ ਸਿੰਪਲ ਵਾਲੇ ਨੇ।
ਇਹ ਰੰਗ ਵਧੀਆ ਲੱਗੇ ਸੋਫੇ ਦਾ ਕਵਰ ਦਾ, ਇਹਦੇ ਨਾਲ ਦੇ ਕਢਾ ਦਿਓ।
ਇਹ ਚੱਲੂਗਾ ਜੀ। ਹਾਂਜੀ, ਇਹਦੇ ਨਾਲ ਵੀ ਕਢਾ।
ਹਾਂ,
ਇਹ ਇੱਕ ਸੌ ਵੀਹ ਰੁਪਈਏ ਦਾ ਆ ਇੱਕ ਪੈਂਦਾ।
ਨਹੀਂ ਨਹੀਂ ਇੱਕ ਸੌ ਵੀਹ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਇਹ ਆਏ ਰਹਿਣ ਦਾ ਪੱਕੀ।
ਥੋੜੇ ਟਾਈਮ ਨੂੰ ਤੁਸੀਂ ਪੰਜ ਸੌ ਟੀ ਸੀ, ਛੇ ਸੌ ਟੀ ਸੀ ਦੀ ਵੀ ਚਾਦਰਾਂ ਦੇਖੋਗੇ, ਬਹੁਤ ਪਤਲੀਆਂ ਹੁੰਦੀਆਂ ਨੇ, ਉਹ 'ਚ ਵਲ ਇੰਨੇ ਪੈਂਦੇ ਆ ਸੋਚ ਵੀ ਨਹੀਂ ਸਕਦੇ।
ਆਓ
ਮੋਟਾਈ ਦਿਖਾ ਦੇ ਬਸ ਇਹਨਾਂ ਨੂੰ। ਇਹ ਤੋਂ ਪਤਲਾ ਜਾਂ ਇਸ ਤੋਂ ਮੋਟਾ?
ਨਾ ਇੰਨਾ ਕੀ ਚਾਰ ਇੰਚੀ ਆ।
ਬਸ ਇੰਨਾ ਕੁ ਹੈ।
ਇਹ ਚਾਰ ਇੰਚੀ ਹੋਆ, ਇਹ ਚਾਰ ਛੇ ਆ ਰਹੇ, ਇਹ ਪੰਜ ਹੋ ਗਈ, ਚਾਰ ਤੇ ਪੰਜ ਇੱਕ ਹੀ ਹੁੰਦਾ, ਛੇ ਬੜਾ, ਛੇ ਵਾਲਾ ਸੱਤ ਆਉਂਦਾ।
ਇਹ ਛੇ ਆ, ਪੰਜ ਹੋਊਗਾ ਫਿਰ ਉਹ। ਅਬੇ ਥੋੜਾ ਸ਼ਰਿੰਕ ਵੀ ਹੋ ਗਿਆ ਤਾਂ ਵੀ ਚੜ ਜਾਊਗਾ। ਚਾਰ ਤੋਂ ਬਸ ਵੱਡਾ ਥੋੜਾ ਜਿਹਾ ਨਾ ਪਤਾ, ਕਿਉਂਕਿ ਅਸੀਂ
ਹਾਂਜੀ,
ਆ ਨੀਲਾ ਜਿਹਾ ਦੇ ਦੇ।
ਪੰਜ ਇੰਚੀ ਦਾ।
ਇਹ ਇਹ ਨਹੀਂ ਹੈਗਾ, ਮੈਂ ਦਿੰਦਾ
ਨੀਲੇ ਚ ਦਿਓ।
ਨੀਲੇ ਚ ਜੇ
ਹਾਂ,
ਨੀਲਾ ਰੰਗ ਸ਼ਾਇਦ ਹੀ ਹੋਵੇ।
ਦਿਖਾ ਦਿੰਦਾ ਜੀ, ਜਿਹੜੇ ਚਾਰ ਚ ਨੇ ਹੈਗਾ ਨੀਲਾ, ਛੇ ਆ ਉਹ ਨਹੀਂ, ਚੱਲ ਹੈਗਾ ਆ ਲਓ ਨੀਲੇ ਚ।
ਹੈਗਾ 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 ਨਹੀਂ।
ਆ ਪੰਜ ਚਾਰ ਰੰਗ ਨੇ ਨਾ ਜੀ, ਜਿਹੜਾ ਮਰਜ਼ੀ ਲੈ ਲਓ।
ਆ ਨੀਲਾ ਠੀਕ ਆ।
ਦੇ
ਸਿੰਗਲ ਕਿੰਨੇ ਦੀ ਲਈ ਆ? ਤਿੰਨ ਸੌ ਦੀ।
ਅੱਠ ਸੌ ਜੋੜਾ,
ਯਾਰ ਮਹਿੰਗੀ ਆ, ਤਿੰਨ ਸੌ ਦੀ, ਛੇ ਸੌ ਦੀ।
ਪਿੱਲੋ ਵੀ ਨਾਲ ਆ। ਠੀਕ ਹੈ ਜੀ। ਆ ਚਾਰ ਸਿੰਗਲ ਆ ਗਈਆਂ, ਇੱਕ ਬੈੱਡ ਸ਼ੀਟ, ਇੱਕ ਗੱਦਾ ਕਵਰ ਆ ਗਿਆ।
ਠੀਕ ਹੈ,
ਇਹਦੇ ਵਿੱਚ ਤੁਹਾਡੇ ਆ ਗਏ ਚੌਵੀ ਸੋਫਾ ਪੈਨਲ ਆ ਗਏ, ਚਾਰ ਡਬਲ ਦੀ ਵੀਰ ਜੀ ਲੈ।
ਚੌਵੀ।
ਠੀਕ ਹੈ। ਜੇ ਇਹਨਾਂ ਦਾ ਕਵਰ ਨਾ ਆਏ ਨਾ, ਫਿਰ ਦੇਖ ਲਾਂਗੇ ਜੇ ਵਾਪਸ ਹੋਣੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਵੇਂ ਜਿੱਦਾਂ ਮਰਜ਼ੀ, ਕੋਈ ਦਿੱਕਤ ਨਹੀਂ।
ਹਾਂ, ਠੀਕ ਹੈ, okay, thank you, thank you.
Thank you madam.
ਹਾਂ, ਕੱਲਾ ਕਮੀਜ਼ ਤਾਂ ਠੀਕ ਹੈ। ਚਲ, ਆਹ ਫੜੀ ਮਾੜਾ ਜਿਹਾ। ਇਹ ਤਾਂ ਪਾਣੀ ਪਾਉਣਾ ਉਹ ਸਿੱਧਾ ਕਰ, ਸਿੱਧਾ ਕਰਕੇ ਬਾਹਰ ਕੱਢ ਜਾਂਦਾ। ਪਾਣੀ ਬਹੁਤ ਠੰਡਾ ਹੈ। ਤੁਸੀਂ ਨੀ ਖਾਣੇ ਗੋਲ ਗੱਪੇ?
ਚਲੋ ਜੀ, ਅਸੀਂ ਨਾ ਸਾਢੇ ਕੁ ਤਿੰਨ ਵਜੇ ਆਏ ਆ ਖੰਨੇ ਤੋਂ, ਤੇ ਬਾਜ਼ਾਰਾਂ ਦੇ ਵਿੱਚ ਤਾਂ ਇੰਨਾ ਜ਼ਿਆਦਾ ਰਸ਼ ਆ ਨਾ ਰੱਖੜੀਆਂ ਕਰਕੇ, ਕੋਈ ਵੀ ਦੁਕਾਨ ਤੇ ਚਲੇ ਜਾਓ, ਬਸ ਕੱਪੜਿਆਂ ਵਾਲੀਆਂ ਦੁਕਾਨਾਂ ਤੇ ਪੂਰੀ ਐਨ ਨਾ ਪੂਰੀ ਐਨ ਰੌਣਕ ਲੱਗੀ ਪਈ ਹੈ, ਪੈਰ ਧਰਨੇ ਨੂੰ ਵੀ ਜਗ੍ਹਾ ਨਹੀਂ ਹੈਗਾ। ਦੇਖੋ ਜੀ, ਫਿਰ ਅੱਜ ਦੁਪਹਿਰਾ ਬਹੁਤ ਪੈਂਦਾ ਤਾਂ ਬਸ ਆ ਕੇ ਤਾਂ ਨਾ ਅਸੀਂ ਨਾ ਦੋ ਢਾਈ ਘੰਟੇ ਆਰਾਮ ਕਰਿਆ ਏ। ਅੱਜ ਹੁਣ ਤਾਂ ਸਗੋਂ ਇਹਨੂੰ ਦਾਲ ਸਬਜ਼ੀ ਨੂੰ ਵੀ ਇੱਕ ਵੇਲਾ ਹੋ ਗਿਆ। ਮੈਂ ਫਟਫਟ ਫਟਾਫਟ ਇੱਕ ਪਾਸੇ ਚੌਲ ਧਰੇ, ਇੱਕ ਪਾਸੇ ਦਾਲ ਧਰੀ ਆ। ਦੇਖੋ ਜੀ, ਇਹ ਟਾਈਮ ਨੂੰ ਤਾਂ ਮੈਂ ਸਾਰਾ ਕੰਮ ਨਿਬੇੜ ਦਿੰਦੀ ਹਾਂ। ਅੱਜ ਮੱਲੋ ਮੱਲੀ ਨਾ ਕਵੇਲਾ ਹੋ ਗਿਆ ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਸੀ। ਅੱਜ ਗਰਮੀ ਨੇ ਤਾਂ ਨਾ ਬਸ ਕਰਾ ਦਿੱਤੀ ਆ। ਚਲੋ ਜੀ, ਆਪਾਂ ਹੁਣ ਥੋੜਾ ਜਿਹਾ ਨਾ ਜੂਸ ਪੀ ਲੈਂਦੇ ਆ। ਇਹ ਜੂਸ ਪੀ ਕੇ ਨਾ, ਕੋਕੋਨਟ ਦਾ ਹੈਗਾ ਜੂਸ ਤੇ ਬਹੁਤ ਠੰਡਾ ਏ, ਫੈਂਟੇ ਨਾਲੋਂ ਤਾਂ ਵਧੀਆ ਏ, ਦਿਲ ਜਿਹਾ ਠੰਡਾ ਹੋ ਜਾਂਦਾ ਏ। ਚਲੋ ਜੀ, ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਣੀ, ਹਲੇ ਮੈਂ ਤੜਕਾ ਤੁੜਕਾ ਲਾਉਣਾ, ਦੁੱਧ ਪਾਣੀ ਦਾ ਨਾ ਸਾਰਾ ਕੰਮ ਪਿਆ ਏ। ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.